ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਯਾਨੀ ਕਿ ਅੱਜ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੇ ਮੌਨਸੂਨ ਦੇ ਮੀਂਹ ਅੱਜ ਕਿੰਨੇ ਕੁ ਲੱਗ ਸਕਦੇ ਨੇ, ਮੌਨਸੂਨ ਕਿੰਨੇ ਕੁ ਐਕਟੀਵੇਟ ਰਹੇਗੀ, ਇਹ ਤੁਹਾਨੂੰ ਅਪਡੇਟ ਇਸ ਵੀਡੀਓ ਦੇ ਵਿੱਚ ਦਿਆਂਗੇ। ਅੱਜ ਦਿਨ ਹੈ ਜੀ ਸੋਲਾਂ ਸਤੰਬਰ ਦਾ ਤੇ ਲਗਭਗ ਸਵਾ ਕੁ ਅੱਠ ਵਜਣ ਜਾ ਰਹੇ ਆ ਸਵੇਰ ਦੇ। ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਮੌਨਸੂਨ ਦੀ ਗੱਲ ਕਰ ਲੈਂਦੇ ਹਾਂ। ਮੌਸਮ ਵਿਭਾਗ ਨੇ ਜਿਹੜੀ ਮੌਨਸੂਨ ਦੀਆਂ ਹੁਣ ਵਾਪਸੀ ਦਾ ਐਲਾਨ ਕਰ ਦਿੱਤਾ ਹੈ, ਯਾਨੀ ਕਿ ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਵਾਪਸੀ ਕਰਨ ਜਾ ਰਹੀ ਹੈ ਉੱਤਰ ਭਾਰਤ ਵਿੱਚੋਂ। ਜੇਕਰ ਇੱਕ ਆਪਾਂ ਲਾਈਨ ਖਿੱਚ ਦਿੰਦੇ ਹਾਂ ਤੇ ਇਹਨਾਂ ਲਾਈਨ ਤੋਂ ਇੱਧਰਲੇ ਪਾਸੇ ਇਲਾਕਿਆਂ ਦੇ ਵਿੱਚ ਮੌਨਸੂਨ ਦੀ ਜਿਹੜੀ ਵਾਪਸੀ ਹੋ ਚੁੱਕੀ ਹੈਗੀ ਆ। ਰਾਜਸਥਾਨ ਦੀ ਗੱਲ ਕਰੀਏ, ਜੈਸਲਮੇਰ, ਬਾੜਮੇਰ, ਜੋਧਪੁਰ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਇਹਨਾਂ ਭਾਗਾਂ ਦੇ ਵਿੱਚੋਂ ਮੌਨਸੂਨ ਦੀ ਵਿਦਾਈ ਹੋ ਚੁੱਕੀ ਹੈ ਤੇ ਇੱਥੇ ਹੁਣ ਮੀਂਹ ਘਟਣੇ ਸ਼ੁਰੂ ਹੋ ਜਾਣਗੇ। ਪੰਜਾਬ ਦੇ ਵਿੱਚ ਮੌਨਸੂਨ ਹਾਲੇ ਵਿਦਾਈ ਨਹੀਂ ਲੈ ਸਕਦਾ, ਕਿਉਂਕਿ ਇੱਥੇ ਇੱਕ ਪੱਛਮੀ ਸਿਸਟਮ ਯਾਨੀ ਕਿ ਵੈਸਟਰਨ ਡਿਸਟਰਬੈਂਸ ਸਰਗਰਮ ਹੋਣ ਜਾ ਰਹੀ ਹੈ ਅੱਜ ਤੋਂ, ਜਿਹਦਾ ਅਸਰ ਅਗਲੇ ਤਿੰਨ ਚਾਰ ਦਿਨ ਵੇਖਣ ਨੂੰ ਮਿਲਦਾ ਰਹੇਗਾ ਟੁੱਟਵੇਂ ਤੌਰ 'ਤੇ ਮੀਂਹਾਂ ਦੇ ਨਾਲ। ਸੋ ਇਸ ਕਰਕੇ ਪੰਜਾਬ ਦੇ ਵਿੱਚ ਅਗਲੇ ਤਿੰਨ ਚਾਰ ਦਿਨਾਂ ਤੋਂ ਬਾਅਦ ਮੌਨਸੂਨ ਨੇ ਵਾਪਸੀ ਲੈਣੀ ਹੈ, ਯਾਨੀ ਕਿ ਵੀਹ ਸਤੰਬਰ ਤੋਂ ਬਾਅਦ ਮੌਨਸੂਨ ਦੀ ਜਿਹੜੀ ਵਿਦਾਇਗੀ ਹੈ ਉਹ ਪੰਜਾਬ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਸ਼ੁਰੂ ਹੋ ਜਾਏਗੀ ਅਤੇ ਤੇਈ ਚੌਵੀ ਸਤੰਬਰ ਤੱਕ ਸਾਰੇ ਪੰਜਾਬ ਤੋਂ ਮੌਨਸੂਨ ਨੇ ਵਿਦਾਈ ਲੈ ਲੈਣੀ ਹੈ। ਉਸ ਤੋਂ ਬਾਅਦ ਮੀਂਹਾਂ ਦਾ ਦੌਰ ਹੈ ਜਿਹੜਾ ਕਾਫੀ ਘੱਟ ਜਾਏਗਾ। ਸੋ ਇਹ ਅੱਜ ਮੌਨਸੂਨ ਦੀ ਕਹਾਣੀ, ਕਿਉਂਕਿ ਮੌਨਸੂਨ ਦੇ ਹੁਣ ਜਾਂਦੇ ਦਿਨ ਨੇ ਅਤੇ ਜਾਂਦੇ ਦਿਨਾਂ ਦੇ ਵਿੱਚ ਮੀਂਹਾਂ ਦਾ ਇੱਕ ਸਪੈਲ ਮੌਨਸੂਨ ਨੂੰ ਲੰਘਵਾ ਸਕਦੀ ਹੈ। ਸੋ ਜੇਕਰ ਗੱਲ ਕਰਦੇ ਹਾਂ ਟੈਂਪਰੇਚਰ ਦੀ, ਪੈਂਤੀ, ਛੱਤੀ, ਸੈਂਤੀ ਦੇ ਆਸ-ਪਾਸ ਟੈਂਪਰੇਚਰ ਚੱਲਦੇ ਪਏ ਨੇ ਪੰਜਾਬ ਹਰਿਆਣੇ ਦੇ ਮੈਕਸੀਮਮ, ਅਤੇ ਅੱਜ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ ਜੀ। ਦੁਪਹਿਰ ਬਾਅਦ ਕੁਛ ਥਾਵਾਂ 'ਤੇ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਲੁਧਿਆਣੇ ਦੇ ਕੁਛ ਖੇਤਰ ਹੋ ਸਕਦੇ ਨੇ, ਸਮਰਾਲਾ, ਮਾਛੀਵਾੜਾ, ਕੁਹਾੜਾ, ਦੋਰਾਹਾ, ਸਾਹਨੇਵਾਲ, ਡੇਹਲੋਂ, ਇੱਧਰ ਆ ਜੀ ਆਪਾਂ ਅਹਿਮਦਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਛਰਾਟਿਆਂ ਦੇ ਆਸਾਰ ਹੋਣਗੇ। ਇਸ ਤੋਂ ਇਲਾਵਾ ਜੀ ਰੋਪੜ ਜ਼ਿਲ੍ਹੇ ਦੇ ਮੋਰਿੰਡਾ ਹੋ ਗਿਆ, ਰੋਪੜ ਹੋ ਗਿਆ, ਡੇਰਾਬੱਸੀ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦਰਜ ਹੋ ਸਕਦੇ ਨੇ। ਫਿਲਹਾਲ ਵੱਡੇ ਪੱਧਰ 'ਤੇ ਮੀਂਹ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਪਹੁੰਚਦੇ ਨਹੀਂ ਹੋਣਗੇ ਅੱਜ, ਅਤੇ ਕੁਛ ਲਿਮਟਿਡ ਕਾਰਵਾਈਆਂ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣਗੀਆਂ। ਸੋ ਇਹ ਜੀ ਅੱਜ ਦੀ ਅਪਡੇਟ। ਬਾਕੀ ਅਸੀਂ ਤੁਹਾਨੂੰ ਲਾਈਵ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ ਅਗਲੇ ਆਉਣ ਵਾਲੇ ਦਿਨਾਂ ਦੀ। ਧੰਨਵਾਦ। ਇੱਕ ਨਜ਼ਰ ਜਾਂਦੇ ਜਾਂਦੇ ਜੀ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਸੋਲਾਂ ਸਤੰਬਰ ਦੀ ਤਰੀਕ ਹੋਈ ਹੋਈ ਆ। ਫਿਲਹਾਲ ਅੱਜ ਦੇ ਲਈ ਕੋਈ ਵਾਰਨਿੰਗ ਨਹੀਂ ਹੈ, ਆਉਂਦੇ ਦਿਨਾਂ ਦੇ ਲਈ ਵੀ ਕੋਈ ਵਾਰਨਿੰਗ ਨਹੀਂ ਹੈ। ਧੰਨਵਾਦ।